ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਅੱਜ ਹੈਗਾ ਆ ਆਪਣਾ ਵੈਡਨਸਡੇ ਤੇ ਬੰਨ੍ਹ ਲਿਆ ਗਾਇਸ ਪਰਨਾ, ਸਾਡੇ ਪੁਰਾਣੇ ਵੈਡਨਸਡੇ ਦਾ ਪਰਨਾ ਚਿੱਟਾ, ਚਿੱਟੀ ਵਰਦੀ ਨਾਲੇ ਚਿੱਟਾ ਪਰਨਾ, ਸਾਰਾ ਕੁਝ ਹੀ ਚਿੱਟਾ। ਇਦਾਂ ਲੱਗਦਾ ਜਿੱਦਾਂ ਮਰਗ ਤੇ ਚੱਲੇ ਆ, ਪਰ ਨਹੀਂ, ਇਹ ਭੁਲੇਖਾ ਹੈ ਤੁਹਾਡਾ, ਮਰਗ ਤੇ ਨਹੀਂ ਚੱਲੇ ਗਾਇਸ, ਸਕੂਲੇ ਚੱਲੇ ਆ। ਕੱਪੜੇ ਤਾਂ ਵੈਸੇ ਇੱਦਾਂ ਹੀ ਪਏ ਆ ਚਿੱਟੇ ਚਿੱਟੇ। ਤੇ ਚੱਲੀਏ ਹੁਣ ਗਾਇਸ, ਰੋਟੀ ਖਾ ਲਈਏ, ਫਿਰ ਚੱਲਦੇ ਆ ਸਕੂਲੇ। ਤੇ ਤੁਹਾਨੂੰ ਮਿਲਦੇ ਸਿੱਧਾ ਹੁਣ ਸਕੂਲੋਂ ਆ ਕੇ। ਬਾਏ ਗਾਇਸ। ਪਰਨਾ ਕਿੱਦਾਂ ਦਾ ਵੱਜਾ ਹੈ? ਸਹੀ ਵੱਜਾ ਹੈ। Bye bye.
ਕੀ ਹਾਲ ਚਾਲ ਦੋਸਤੋ, ਮੈਂ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਕੇ ਤੁਹਾਡਾ ਭਰਾ ਹੁਣ ਕੱਪੜੇ ਬਦਲ ਲਿਆ ਤੇ ਘਰੇ ਕੋਈ ਨਹੀਂ ਆ, ਰੋਟੀ ਹੁਣ ਆਪ ਬਣਾਉਣੀ ਪੈਣੀ। ਉਦਾਂ ਅੱਜ ਜਾਣਾ ਸੀ ਗਾਇਸ ਨਿਸ਼ਾਨ ਸਾਹਿਬ ਚੇਂਜ ਕਰਨ, ਤੇ ਨਿਸ਼ਾਨ ਸਾਹਿਬ ਇਹਨੇ ਚੇਂਜ ਕਰਨੀ ਕਿਉਂਕਿ ਰੋਟੀ ਤੇ ਖਾਣੀ ਆ ਤੇ ਨਿਸ਼ਾਨ ਸਾਹਿਬ ਚੇਂਜ ਕਰਨਾ ਪੈਣਾ 15 ਮਿੰਟਾਂ 'ਚ, ਮਤਲਬ 15 ਮਿੰਟਾਂ ਤੱਕ ਜਾਣਾ। ਹੁਣ ਮੈਨੇ ਕੀ ਬਣਾਉਂਦੇ ਆ ਤੇ ਜਿਹੜਾ 15 ਮਿੰਟਾਂ ਤੱਕ ਬਣਦਾ, ਚੱਲੀਏ ਲੈ ਕੇ ਆਈਏ ਫਿਰ। ਚਲੋ आगे का व्लॉग कंटिन्यू करते हैं बाद में ਗਾਇਸ।
ਭਰਾ, ਨੂੰ ਬੜਾ ਟਾਈਮ ਲੱਗਦਾ ਈ।
ਗਾਇਸ, ਆ ਵੇਖੋ ਸਾਡੇ ਘਰ ਕੌਣ ਆਇਆ, ਨੂਰ ਤੇ ਜਗਦੀਪ ਭਾਈ। ਤੇ ਚੇਂਜ ਕਰਨ ਜਾਣਾ ਸੀ ਤੇ ਹੁਣ ਆਪਾਂ ਚੱਲੇ ਆ। ਤੇ ਜੈਕਟ ਪਾਵਾਂਗੇ ਰਹਿਣ?
ਰਹਿਣ ਦੇ ਹਜੇ।
ਮਾਮਾ ਟਿਊਸ਼ਨ ਜਾਣਾ ਹੈ ਨਹੀਂ?
ਬਾਅਦ ਚ ਪਾਣੀ।
ਰਹਿਣ ਦੇ।
ਆਹੋ, ਤਾਂ ਥੱਲੇ ਰੱਖ ਦੇਣਾ ਨਾ ਬੈੱਡ ਤੇ ਫਿਰ। ਤੇ ਚੱਲੀਏ ਹੁਣ ਗਾਇਸ ਗੁਰਦੁਆਰੇ ਤੇ ਜਾ ਕੇ ਨਿਸ਼ਾਨ ਸਾਹਿਬ ਚੇਂਜ ਕਰਦੇ। ਚਲੋ ਆਪਾਂ ਗੁਰਦੁਆਰੇ ਆ ਚੁੱਕੇ, ਚਾਬੀਆਂ ਸਾਡੇ ਹੱਥ 'ਚ ਨੇ।
ਪਹਿਲਾਂ ਹੀ ਗਿਆ ਤਾਂ ਪਾਲਾ ਚਾਬੀ।
ਤੇ ਹੁਣ ਆਪਾਂ ਜਾ ਕੇ ਤੇ ਖੋਲੀਏ ਤੇ ਫਿਰ ਦੂਜੀ ਚਾਬੀ, ਕਿਹੜੀ ਚਾਬੀ ਲੈਣੀ? ਪਾਲਾ ਚਾਬੀ?
ਪਾਨਾ, ਪਾਨਾ।
ਅੱਛਾ, ਪਾਨਾ, ਠੀਕ ਹੈ, ਠੀਕ ਹੈ। ਚਲੀਏ ਹੁਣ ਗਾਇਸ ਉੱਤੇ। ਯਾਰ, ਆਪਾਂ ਤਿੰਨ ਜਣੇ ਬੜੇ ਆ।
ਆਪਾਂ ਤਿੰਨ ਉਹ ਉੱਤੇ ਆ ਤੇ ਪੌੜੀ ਲਿਆਣੀ ਪੈਣੀ ਉਹ।
ਇੱਥੇ ਪੌੜੀ ਲਿਆਉਣੀ ਪੈਣੀ। ਮਾਮਾ ਲੱਗ ਜਾਣਾ ਘੰਟਾ ਦੋ।
ਦੋ ਪਿਛਲੇ ਵਾਰੀ ਦਿੱਤਾ ਸੀ।
ਹਾਂ, ਇਹ ਟਿਊਸ਼ਨ ਆਈ ਦੀ ਰੱਦ।
ਫਰਵਰੀ ਦੇ ਵਿੱਚ ਬਦਲਿਆ ਸੀ।
ਚਲਿਏ, ਆਹ ਖੋਲੀਏ ਸੇ ਦਰਬਾਰ ਪਹਿਲੋਂ। ਨਹੀਂ ਤਾਂ ਆਪਾਂ ਆ ਚੁੱਕੇ ਕੋਠੇ ਤੇ, ਕੋਠੇ ਇਹ ਚਲ ਓਏ ਉਧਰ ਨੇ, ਉਧਰ ਸੁੱਖ ਆਸਣ ਵਾਲਾ ਕਮਰਾ ਜੇ, ਤੇ ਥੱਲੇ ਮਹਾਰਾਜ ਸਰੂਪ ਹੈ, ਉਧਰ ਨਹੀਂ ਜਾਣਾ, ਠੀਕ ਆ? ਹਾਂ, ਉਧਰ ਨਹੀਂ ਜਾਣਾ ਕਿਸੇ। ਤੇ ਆਹ ਚੈੱਕ ਕਰ ਸਕਦੇ ਗਾਇਸ ਤੁਸੀਂ ਆਪਣੇ ਗੁਰਦੁਆਰੇ ਵਿਊ। ਓਏ ਨੂਰ, ਮੇਰੀ ਗੱਲ ਸੁਣ, ਐਤਕੀਂ ਗੁਰਦੁਆਰੇ ਨਾ ਲੋਹੜੀ ਡਾਹੀਏ, ਮਤਲਬ ਗੁੱਡੀਆਂ ਡਾਹੀਏ। ਪਰ ਬਾਬੇ ਇੱਧਰ ਖਤਰਾ ਬੜਾ ਵੇ ਮਾਮਾ, ਜੇ ਕਿਤੇ ਪੈਰ ਫਿਸਲ ਗਿਆ, ਕਿਤੇ ਵੱਜ ਵੁੱਜ ਗਿਆ ਤਾਂ ਉਹ। ਓਏ ਬਾਬੇ, ਉਹ ਘੁੱਟ ਕੇ ਫੜਨਾ ਫੋਨ ਮੈਂ। ਹਾਂ, ਚੈੱਕ ਕਰੋ ਗਾਇਸ। ਓਏ ਨਾ ਓਏ ਨੂਰ, ਉੱਤੇ ਮਾਮਾ ਤਾਰ 'ਚ ਕਰੰਟ ਹੁੰਦਾ ਈ। ਤੇ ਆਹ ਚੈੱਕ ਕਰੋ ਗਾਇਸ। ਤੇ ਹੁਣ ਆਪਾਂ ਚੱਲੇ ਆ ਨਿਸ਼ਾਨ ਸਾਹਿਬ। ਆਓ ਤੁਹਾਨੂੰ ਵਿਖਾਈਏ ਲਾਗਿਓਂ ਤੇ ਕਿੰਨਾ ਗੰਦਾ ਹੈ ਨਿਸ਼ਾਨ ਸਾਹਿਬ। ਹਾਂਜੀ ਹਾਂਜੀ, ਜਗਦੀਪ ਭਾਈ, ਹੋਰ ਦੱਸੋ। ਆਓ ਰਹਿ ਗਾਇਸ ਆਪਣਾ ਘਰ।
ہیں؟
بڑے ہو کے کھڑے ہون گے۔
ਚਲਿਏ ਗਾਇਸ ਤੇ ਹੋਰ ਜਾ ਯਾਰ, ਤੈਨੂੰ ਕੀ ਹੁੰਦਾ ਆ? ਥੱਲੇ ਧਿਆਨ ਨਾਲ ਤਾਰਾਂ ਮੇਰੇ ਵੀਰ। ਤੇ
ایتھے بال آئی نہیں تیری۔
ਹਾਂ ਰਹੀ ਆ, ਕਿੱਥੇ ਬਾਲ ਆਈ ਵਾ?
ਹੈਲੋ ਯਾਰ, ਉਹ ਕਿੱਥੇ ਸਟੈਂਡ ਕਿੱਥੇ ਗਿਆ ਲੋਹੇ ਦਾ?
ਆਹੋ, ਉਹ ਰਿਹਾ ਸਟੈਂਡ।
ਕਿੱਥੇ ਆ?
ਕਿੱਥੇ ਆ?
ਜਿੱਥੇ ਨਿਸ਼ਾਨ ਸਾਹਿਬ ਰੱਖੀਦਾ ਹੁੰਦਾ ਉਹ।
ਆਹੋ, ਅੰਦਰ ਹੀ, ਅੰਦਰ ਹੀ, ਅੰਦਰ ਫੜ ਕੇ ਲਿਆਓ ਫਿਰ। ਗਾਇਸ, ਆਹ ਵੇਖੋ ਨਿਸ਼ਾਨ ਸਾਹਿਬ ਦੇ ਖੋਲਣਾ ਹੈ।
ਅੰਕਲ ਆਏ ਤਾਂ ਸੀ ਇੱਧਰ।
ਉਹ ਸਾਰਿਆਂ ਨੇ ਆਉਣਾ ਜੇ, ਆਪਾਂ ਥੋੜੀ
ਆਹੋ, ਆਹੋ। ਤੇ ਆਹ ਕਰੀਏ ਫਿਰ ਤੇ ਇਸ਼ਨਾਨ ਵੀ ਕਰਾਉਣਾ ਆ, ਕੱਚੀ ਲੱਸੀ, ਕੱਚੀ ਲੱਸੀ ਦਾ ਵੀ ਇਸ਼ਨਾਨ ਕਰਾਉਣਾ। ਉਹ ਤੂੰ ਕੱਚੀ ਲੱਸੀ ਲੈ ਆਈਂ, ਦੁੱਧ ਆਂਦੇ ਆ, ਦੁੱਧ ਲੈ ਆਈਂ ਤੇ ਬਾਲਟੀ ਦੇ ਵਿੱਚ ਪਾਉਣਾ ਹੁੰਦਾ, ਪਾਣੀ ਪਾ ਕੇ ਤੇ ਕੱਚੀ ਲੱਸੀ ਬਣ ਜਾਂਦੀ ਆ। ਤੇ ਇਹਦੇ ਨਾਲ ਇਸ਼ਨਾਨ ਕਰਾਈਦਾ ਨਿਸ਼ਾਨ ਸਾਹਿਬ ਨੂੰ ਤੇ ਫਿਰ ਵਸਤਰ ਪਹਿਨਾਈਦਾ, ਮਤਲਬ ਚੋਲਾ ਸਾਹਿਬ ਪਹਿਨਾਈਦਾ ਹੈ। ਹੈਂ, ਇਹ ਬਾਬਾ ਜੀ ਨੇ ਮੈਨੂੰ ਗਿਆਨ ਦਿੱਤਾ ਥੋੜਾ ਬਹੁਤਾ, ਹੋਣਾ ਵੀ ਚਾਹੀਦਾ ਇੰਨਾ।
ਪਿਛਲੀ ਵਾਰੀ ਵੀ ਕੀਤਾ ਸੀ, ਹਨਾ?
ਆਹੋ, ਆਹੋ। ਤੇ ਹੁਣ ਆਪਾਂ ਧਿਆਨ ਨਾਲ ਯਾਰ, ਥੱਲੇ ਨਾ ਸੁੱਟੀਂ ਕੋਈ ਵੀ।
ਆਹ ਵੇ ਮੇਰੇ ਹੱਥ।
ਆਹੋ, ਆਹ ਚੀਜ਼ ਰੱਖ, ਆ ਇੱਥੇ ਪਾ ਦੇ ਪਾਨੇ ਵਾਲੇ ਜੀ। ਚਲੀਏ ਹੁਣ ਗਾਇਸ, ਆਹ ਖੋਲ ਲਈਏ ਪਹਿਲਾਂ ਚੰਗੀ। ਗਾਇਸ, ਉੱਥੇ ਆਪਾਂ ਨਟ ਤੇ ਖੋਲ੍ਹਤੇ ਆ ਤੇ ਹੁਣ ਆਪਾਂ ਇੱਥੇ ਤੇਲ ਪਾਉਣ ਲੱਗੇ ਆ। ਪਾ ਨੂਰ ਤੇਲ। ਠੀਕ ਆ।
ਇੱਥੇ ਪਤਾ। ਓਏ ਨਾ ਛੱਡੀਂ।
ਆਹੋ ਭਰਾ, ਬਾਅਦ ਚ ਖਿਸਕ। ਹਾਂ, ਗਰਾਰੀਆਂ ਦੇ ਪਾ। ਇੱਥੇ ਪਾ, ਇੱਥੇ।
ਉਹ ਗੁੰਮ ਨਾ ਜਾਵੇ, ਵੇਖੀ ਤੇ।
ਨਾਲ ਲਾ ਲਾ, ਨਾਲ ਵਿੱਚ ਨੂੰ ਡਿੱਗਣਾ ਪਵੇ।
ਧਿਆਨ ਨਾਲ। ਜਾਂਦਿਆਂ ਨੂਰ ਲੱਗਣ ਡਿਆ ਜ਼ੋਰ।
ਨਹੀਂ ਬਾਬਾ ਜੀ।
ਹਾਂ ਵੇਖੋ, ਤੇਲ ਲੱਗ ਚੁੱਕਾ ਪੂਰਾ ਪੂਰਾ। ਹਾਂਜੀ।
ਬਾਬੇ ਨੇ ਢੱਕ ਜਾ ਕਰੋ। ਬੜਾ ਬਹੁਤ।
ਬੜਾ ਬਾਬਾ ਜੀ, ਇੰਨਾ ਕੁ ਤੇਲ ਖਿਸਕ ਗਿਆ ਹੋਣਾ ਤੇ।
ਪੂਰਾ ਤੇਲ ਤੇਲ ਹੋ ਗਿਆ।
ਓਏ ਮਾਮਾ ਨਾ, ਉਹ ਕਿਉਂ ਡਿਆ ਉਹ ਕੰਮ ਕਰਨ ਜਾਨੂ ਵਾਲੇ?
ਹਾਂ, ਚਲ ਫਿਰ ਆਪਣੇ ਆਪ ਹੀ ਘੁੰਮੀ ਜਾਣਾ।
ਆਹੋ, ਵੇ ਨਹੀਂ ਰੁਕਣਾ। ਇੱਕ ਵਾਰੀ ਸਪੀਡ ਫੜ ਲਈ ਤੇ ਜਿਹੜਾ ਥੱਲੇ ਆਣਾ ਉਹਨੇ ਨੂੰ ਤੇ ਰੁਕਣਾ। ਆ ਮੈਂ ਕਿਹਾ ਆ ਨਾ ਛੱਡ ਦੀਂ।
ਓਏ ਓਏ, ਕਿੱਦਾਂ ਘੁਮਾਉਂਦੀ।
ਹੋਰ ਬਾਬਾ ਜੀ। ਥੱਲੇ ਆ ਚੱਲਾ ਨਿਸ਼ਾਨ ਸਾਹਿਬ।
ਮੈਂ ਚੜ੍ਹਾਂ?
ਆਹੋ, ਨਿਸ਼ਾਨ ਸਾਹਿਬ ਥੱਲੇ ਆ ਚੁੱਕਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਸ਼ਨਾਨ ਕਰਾਵਾਂਗੇ।
ਆਹ ਰੱਖੋ।
ਧਿਆਨ ਨਾਲ ਵੇ ਇੱਥੋਂ ਸੱਚਾ। ਚਲੋ। Double double. ਆਹ ਵੇਖੋ ਕੀ ਹਾਲ ਹੋਇਆ ਨਿਸ਼ਾਨ ਸਾਹਿਬ ਦਾ।
ਆ ਵੀ ਸਾਫ਼ ਕਰਨਾ ਯਾਰ।
ਤਾਂ ਹੀ ਤਾਂ ਆਖਿਆ। ਚੱਲ ਚੱਲ।
ਉਹ ਕੈਮੀਕਲ ਦਾ।
ਵਾਹਿਗੁਰੂ, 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 ਵਾਹਿਗੁਰੂ। ਤੇ ਗਾਇਸ, ਆਪਾਂ ਨਿਸ਼ਾਨ ਸਾਹਿਬ ਲਾਉਣ ਲੱਗੇ, ਬਸ ਚੰਗੀ ਤਰ੍ਹਾਂ ਇਸ਼ਨਾਨ ਕਰਾ ਦਈਏ ਨਿਸ਼ਾਨ ਸਾਹਿਬ ਦਾ, ਫਿਰ ਆਪਾਂ ਧੋਣੇ ਹੈਂ। ਚਲੋ। ਭਰਾ ਲਾ ਏ।
ਗਾਇਸ, ਸੇਵਾ ਅਜੇ ਸਟਾਰਟ ਨਹੀਂ ਕੀਤੀ ਤੇ ਪਹਿਲਾਂ ਹੀ ਲੰਗਰ ਲੱਗਾ। ਹਾਂਜੀ, ਕਿਹੜੇ? ਹਾਂਜੀ।
ਕਿਸੇ ਦੇ ਕੁੜੀ ਵੇਖਣ ਆ ਗਏ ਸੀ।
ਹਾਂਜੀ। ਗਾਇਸ, ਆ ਚੈੱਕ ਕਰੋ, ਕੱਚੀ ਲੱਸੀ ਦਾ ਇਸ਼ਨਾਨ ਕਰਾਉਂਦੇ ਆ ਤੇ ਬਾਬਾ ਜੀ ਇਤਿਹਾਸ ਦੱਸਣ ਡਏ ਆ ਕਿ ਆਹ ਰੰਗ, ਕੇਸਰੀ ਰੰਗ ਕਿਉਂ ਚੜ੍ਹਾਉਂਦੇ ਆ। ਤੇ ਹੁਣ ਆਪਾਂ ਪਹਿਲਾਂ ਇਸ਼ਨਾਨ ਕਰਾ ਲਈਏ, ਫੇਰ ਤੁਹਾਨੂੰ ਦੱਸਦੇ ਆ ਸਾਰਾ ਕੁਝ। ਗਾਇਸ, ਸੂਰਜ ਅਸਤ ਹੋ ਚੱਲਾ ਆ। ਨਹੀਂ, ਅਜੇ ਘੰਟਾ ਕੁ ਪਿਆ।
ਬਾਬਾ ਜੀ, ਰੁਕ ਜਈਏ ਕਿ ਚੁੱਕ ਦਈਏ?
ਚੁੱਕ, ਫੜ। ਚੱਲ।
ਨਹੀਂ, ਹੈ ਨਹੀਂ, ਬਾਅਦ ਚ।
ਆ ਫੜੀ, ਫੜੀ।
ਇਹਦਾ ਜ਼ੋਰ ਲੱਗ ਲੈਣ ਦੇ, ਹੁਣ ਜ਼ਿਆਦਾ ਜ਼ੋਰ ਲੱਗਣਾ।
ਚੱਲਣ ਦਾ।
ਜਾ, ਜਾ, ਇਹਦਾ ਮੜਿਆ, ਚੱਲਣ ਦੇ, ਚੱਲਣ ਦੇ, ਕੋਈ ਨਾ। ਚੱਲ ਪਰੇ ਹੁਣ। ਚੱਲ। 1, 2, 3, ਗੋ।
ਵੇਖ ਦਾ ਕੀ ਹਾਲ ਹੋਇਆ। ਵਾਹਿਗੁਰੂ ਅਕਾਲ।
ਉਧਰ ਵਿਖਾ।
ਨਹੀਂ ਕਰਨਾ।
ਹਾਂਜੀ। ਹਾਂਜੀ ਬਾਬਾ ਜੀ।
ਦਿਲਸ਼ਨ ਜਾ, ਜਾ ਦਿਲਸ਼ਨ।
ਚੱਲ, ਚੱਲ, ਚੱਲ ਨੂਰ, ਚੱਲ। ਚੱਲ, ਚੱਲ। ਹਾਂ, ਸੋ ਗਾਇਸ, ਉੱਤੇ ਆ ਚੱਲਾ ਨਿਸ਼ਾਨ ਸਾਹਿਬ। ਕੀ ਗਿਆ? ਚੱਲ, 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 ਲਾ ਦੇ, ਲਾ ਦੇ ਜ਼ੋਰ। ਮੂੰਹ ਵੇਖ ਦਿਲਸ਼ਾਨ ਦਾ। ਚੱਲ। ਚੱਲ ਯਾਰ, ਜਲਦੀ ਕਰੀਏ। ਫਿਰ ਚੜ੍ਹੀਏ ਥੱਲੇ ਵੀ। ਹੈਂ? ਗਾਇਸ, ਉੱਤੇ ਤਾਂ ਲੱਗ ਚੁੱਕਾ ਹੈ ਤੇ ਉੱਤੇ ਚੜ੍ਹਾਤਾ ਹੈ ਨਿਸ਼ਾਨ ਸਾਹਿਬ, ਹੁਣ ਥੱਲੇ ਹੈ। ਥੱਲੇ ਗਾਇਸ, ਪਤਾ ਕੀ ਹੈ, ਆਪਣਾ ਨਿਸ਼ਾਨ ਸਾਹਿਬ, ਆਪਣਾ ਨਿਸ਼ਾਨ ਸਾਹਿਬ ਥੱਲੋਂ ਲੱਗਾ, ਥੱਲੋਂ ਫਿਰ ਆਹ ਫਲੋਰ ਤੇ ਫਿਰ ਉਹ ਉੱਤੇ ਫਲੋਰ ਤੇ। ਆ ਲੈ ਕਰ ਦੇ ਮੇਰਾ ਵੀਰ ਤੂੰ। ਚੱਲ, ਚੱਲ, ਹੈਂ, ਜਾ, ਲਿਆ ਫੜਾ। ਖੋਲ੍ਹ। ਨਿਸ਼ਾਨ ਸਾਹਿਬ, ਸਰੋਪਾ ਸਾਡੇ ਹੱਥ 'ਚ ਆ। ਨਹੀਂ, ਸਰੋਪਾ ਸੱਚ ਆ, ਸਰੋਪਾ ਤਾਂ ਲਾਓ, ਲਾਓ। ਤੇ ਨਿਸ਼ਾਨ ਸਾਹਿਬ ਸਰੋਪੇ ਥੱਲੇ ਆ। ਆ ਵੇਖੋ ਗਾਇਸ, ਇੱਥੇ ਵੀ ਲੱਗ ਰਿਹਾ ਨਿਸ਼ਾਨ ਸਾਹਿਬ। ਤੇ ਚੱਲ ਯਾਰ, ਤੂੰ ਚੰਗੀ ਤਰ੍ਹਾਂ ਗੰਢ।
ਯਾਰ ਖਿੱਚ ਨਾ।
ਹਾਂ।
ਖਿੱਚਣਾ ਮੈਂ ਸਾਰਾ ਚੋਲਾ ਤੇਰੇ ਨੂੰ ਨਿਕਲ ਜਾਂਦਾ ਇੱਥੋਂ।
ਹਾਂ, ਨਾ ਕਰ ਵੇ ਤਾਂ। ਫੇਰ ਚੜ੍ਹੀਏ ਥੱਲੇ, ਉਹ ਥੱਲੇ ਜਾ ਕੇ ਕਰਦੇ। ਚੱਲ ਵੇ ਚੜ੍ਹੀਏ ਥੱਲੇ। ਨਹੀਂ ਭਰਾ, ਗਾਇਸ, ਇੱਕ ਮਿਸਟਰੀ ਸੋਲਵ ਕਰੋ ਤੇ ਇੱਕ ਮਿਸਟਰੀ ਸੋਲਵ ਕਰੋ, ਦੱਸੋ ਹੁਣ ਆਹ ਨਿਸ਼ਾਨ ਸਾਹਿਬ ਕਿੱਦਾਂ ਲਾਉਣਾ ਆ? ਇੱਥੋਂ ਇੰਨੀ ਕੁ ਪੌੜੀ ਬਸ। ਓਏ ਯਾਰ, ਕਿੱਦਾਂ ਲਾਉਣਾ ਆ? ਮਾਮਾ, ਮੈਂ ਤਿਲਕ ਗਿਆ, ਇਹਨੂੰ ਪੁੱਛ, ਮਸਾਂ ਬਚਿਆ ਬਾਲਟੀਆਂ ਕਰਕੇ। ਇੱਥੇ ਪੈਰ ਚੱਲ ਓਏ, ਧਿਆਨ, ਓਏ ਧਿਆਨ ਨਾਲ ਮਾਮਾ, ਪੈਰ ਧੋ ਲੈਣੇ। ਚੈੱਕ ਕਰ ਸਕਦੇ ਹੋ, ਆਪਣਾ ਅਖਾੜਾ ਲੱਗ ਰਿਹਾ, ਰੈਗੂਲਰ ਲੱਗਦਾ ਅਖਾੜਾ ਤੇ ਹਨੇਰਾ ਪੈ ਚੁੱਕਾ ਹੈ, ਸਨਸੈਟ ਹੋ ਚੁੱਕਾ ਹੈ। ਚੱਲ ਜੱਗੂ, ਆ ਚਲੀਏ। ਤੇ ਸਮਾਪਤੀ ਹੁਣ ਆਪਾਂ ਕਰਤੀ ਹੈ, ਲੱਗ ਗਿਆ ਆਪਣਾ ਨਿਸ਼ਾਨ ਸਾਹਿਬ। ਤੇ ਤੁਹਾਨੂੰ ਕਲਿੱਪ ਐਡਿਟ ਕਰਕੇ ਵਿਖਾ ਦਾਂਗੇ ਵਿੱਚ, ਵਿਖਾ ਹੀ ਦਿੱਤੇ ਆ ਮੈਂ ਸਾਰੇ ਵਲੌਗ 'ਚ। ਚਲੋ ਚਲੀਏ ਜਗਦੀਪ, ਚਲੋ। ਆਹ ਭਾਈ ਨੂੰ ਕੇਸ, ਕੀ ਕਹਿੰਦੇ, ਆਪਣੀ ਦਸਤਾਰਬੰਦੀ ਹੋ ਚੁੱਕੀ ਹੈ, ਬਾਬਾ ਜੀ ਨੇ ਕਰਤੀ ਹੈ ਨਿਸ਼ਾਨ ਸਾਹਿਬ ਦੇ ਨਾਲ ਹੀ। ਵਧਾਈਆਂ ਭਾਈ ਤੁਹਾਨੂੰ।
ਚਲੀਏ ਹੁਣ ਘਰੇ। ਜਸ ਭਾਈ ਨੇ ਨਵੀਂ ਬੰਨ੍ਹੀ ਆ ਅੱਜ ਪਰਨਾ ਤੇ ਹੁਣ ਆਪਾਂ ਚੱਲੇ ਆ ਉੱਥੇ ਸੁੱਖ ਆਸਣ ਕਰਾਉਣ। ਤੇ ਕਿਉਂਕਿ ਸੁੱਖ ਆਸਣ ਕਰਾਉਣਾ ਤਾਂ ਪੈਣਾ ਹੀ ਹੈ, ਕਿਉਂਕਿ ਜਗਦੀਪ ਘਰੇ ਚੱਲ ਗਿਆ, ਆਂਦਾ ਮੈਂ ਆਉਣਾ ਘੜੀ ਕੁ ਨੂੰ। ਮੈਂ ਚੱਲ ਮੈਂ ਸੁੱਖ ਆਸਣ ਕਰਾਵਾਂ ਜਾ ਕੇ। ਹੁਣ ਸੁੱਖ ਆਸਣ ਕਰਾਈਏ, ਤੁਹਾਨੂੰ ਮਿਲਦੇ ਸੁੱਖ ਆਸਣ ਕਰਾ ਕੇ। Bye guys. Guys, ਸੁੱਖ ਆਸਣ ਕਰਾ ਲਿਆ ਤੇ ਹੁਣ ਸੁੱਖ ਆਸਣ ਕਰਾ ਗਿਆ ਬੰਦਾ ਆਂਦਾ ਸੇਵਾ ਪਾਓ ਸੇਵਾ। ਕਿੰਨੇ ਭਾਈ ਪੈਸੇ?
ਚੱਲ ਪਰੇ ਹੋ।
ਨਾ ਕਰਾ ਯਾਰ ਤੂੰ, ਚੱਲ ਚਲੀਏ ਜਗਦੀਪ, ਆ ਚਲੀਏ।
ਘਰੇ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ। ਚੱਲ ਚੰਗਾ ਫਿਰ, ਮਾੜੀ ਕਰਤੀ। ਚੱਲ ਓਕੇ ਬਾਏ।
ਚੱਲ ਚੰਗਾ।
ਚੰਗਾ ਚੰਗਾ। ਚਲੀਏ ਗਾਇਸ ਬਾਹਰ। ਗਾਇਸ ਆ ਵੇਖੋ, ਜਗਦੀਪ ਭਾਈ ਥੱਕ ਚੁੱਕੇ। ਜਗਦੀਪ ਭਾਈ ਕਹਿੰਦੇ ਮੈਂ ਘਰੇ ਜਾਣਾ, ਘਰੇ ਜਾਣਾ, ਘਰੇ ਜਾਣਾ, ਘਰੇ ਜਾਣਾ। ਘੁੰਮਣ ਕਾਹਤੋਂ ਦਿਆਂ, ਤੇਰੀ ਵੀਡੀਓ ਬਣਾਉਂਦੇ ਆ ਭਰਾ। ਹੁਣ ਗਾਇਸ ਆਪਾਂ ਵੀ ਘਰੇ ਚੱਲ ਜਾਣਾ ਹੈ ਕਿਉਂਕਿ ਥੱਕ ਚੁੱਕੇ ਅੱਜ ਪੂਰਾ ਪੂਰਾ। ਤੇ ਹੁਣ ਤੁਹਾਨੂੰ ਸਿੱਧਾ ਮਿਲਦੇ ਘਰ ਜਾ ਕੇ, ਬਾਏ। ਗਾਇਸ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਮੈਂ ਨਾ ਪਰਨਾ ਪੁਰਨਾ ਲਾਹ ਲਿਆ। ਆ ਵੇਖੋ, ਪਰਨਾ ਰੱਖਿਆ ਤੇ ਬੇਸ ਵੀ ਲਾਹ ਲਈ ਹੈ। ਤੇ ਹੁਣ ਕਰਨ ਲੱਗਾ ਸਕੂਲ ਦਾ ਕੰਮ, ਬੈਗ ਖੋਲੀਏ ਤੇ ਕਰੀਏ ਕੰਮ ਸਕੂਲ ਦਾ। ਤਾਂ ਤੁਹਾਨੂੰ ਮਿਲਦੇ ਗਾਇਸ ਸਿੱਧਾ ਹੁਣ ਅਗਲੇ ਵਲੌਗ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰ ਦਿਓ ਗਾਇਸ। Bye bye.